ਹਾਂਜੀ, ਆਪਾਂ ਨੇ ਪਿਛਲਾ ਬਲੌਗ ਜਿੱਥੋਂ ਛੱਡਿਆ ਸੀਗਾ, ਆਪਾਂ ਇਸ ਵਾਰੀ ਫਿਰ ਉੱਥੋਂ ਹੀ ਸ਼ੁਰੂ ਕਰ ਰਹੇ ਹਾਂ। ਅਤੇ ਆਹ ਤੁਸੀਂ ਦੇਖ ਸਕਦੇ ਹੋ ਮੇਰੇ ਯਾਰ ਦੋਸਤ ਖੜ੍ਹੇ ਨੇ ਅਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਆਟੋ ਦੀ। ਜਿੱਦਾਂ ਹੀ ਆਟੋ ਆਏਗਾ ਅਤੇ ਆਟੋ 'ਚ ਬੈਠ ਕੇ ਆਪਾਂ ਜਾਵਾਂਗੇ ਆਮੇਰ ਫੋਰਟ। ਓਕੇ ਜੀ।
ਲੋ ਜੀ ਲੋ, ਆ ਗਿਆ ਆਟੋ ਆਪਣਾ। ਕਾਫੀ ਟਾਈਮ ਲੱਗ ਗਈ ਬਟ ਆ ਗਿਆ।
ਲੋ ਜੀ, ਆਪਾਂ ਬੈਠ ਗਏ ਹਾਂ ਆਟੋ ਦੇ ਵਿੱਚ ਅਤੇ ਹੁਣ ਆਪਾਂ ਚੱਲੇ ਜੀ ਆਮੇਰ ਫੋਰਟ ਦੇਖਣ। ਅਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਤੁਹਾਨੂੰ ਸਾਰੇ ਆਪਾਂ ਰਸਤੇ ਦੇ ਵਿੱਚ ਜਿੰਨੇ ਵਿਊ ਆਉਣਗੇ ਸਾਰੇ ਦਿਖਾਵਾਂਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਚੱਲੀਏ ਆਮੇਰ ਫੋਰਟ ਕੰਨੀ। ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ ਜਾਂਦਾ ਹੋਇਆ, ਇਹ ਜਾ ਰਿਹਾ ਜੀ ਨਾਹਰਗੜ੍ਹ ਕਿਲ੍ਹੇ ਨੂੰ। ਅਤੇ ਇਹ ਜਿਹੜਾ ਤਲਾਬ ਬਣਿਆ ਹੋਇਆ, ਇਹ ਅਸੀਂ ਕਿਸੇ ਤੋਂ ਪੁੱਛਿਆ ਸੀ, ਉਹ ਕਹਿੰਦੇ ਨਾ ਵੀ ਜਿਹੜੀ ਜੈਗੜ੍ਹ ਕਿਲ੍ਹੇ ਦੇ ਵਿੱਚ ਤੋਪ ਪਈ ਹੈ, ਇਹ ਉਹ ਚੱਲਣ ਉਹ ਤੋਪ ਜਦੋਂ ਚੱਲੀ ਸੀ ਨਾ, ਉਸ ਤੋਂ ਬਾਅਦ ਉਰੇ ਖੱਡਾ ਪੈ ਗਿਆ ਸੀ। ਮਤਲਬ ਵੀ ਤੋਪ ਇੱਕੋ ਵਾਰੀ ਚੱਲੀ ਹੈ, ਜਦੋਂ ਚੱਲੀ ਸੀ ਅਤੇ ਉਹਦਾ ਗੋਲਾ ਇੱਥੇ ਆ ਕੇ ਡਿੱਗਿਆ ਸੀਗਾ ਅਤੇ ਫਿਰ ਇੱਥੇ ਐਡਾ ਵੱਡਾ ਖੱਡਾ ਪੈ ਗਿਆ ਸੀ ਅਤੇ ਫਿਰ ਉਸਨੂੰ ਨਾ ਤਲਾਬ ਦਾ ਰੂਪ ਦਿੱਤਾ ਸੀਗਾ। ਬਾਕੀ ਪਤਾ ਨਹੀਂ ਸੱਚ ਆ ਕਿ ਝੂਠ ਆ, ਸੁਣਿਆ ਸੀ ਅਤੇ ਇਸ ਕਰਕੇ ਤੁਹਾਨੂੰ ਆਪਾਂ ਦੱਸ ਰਹੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੇ ਸਾਹਮਣੇ ਕਿੰਨਾ ਟਰੈਫਿਕ ਹੈ ਅਤੇ ਸਾਨੂੰ ਮਤਲਬ ਵੀ ਟਰੈਫਿਕ ਇੰਨਾ ਸੀਗਾ ਵੀ ਸਾਨੂੰ ਨਾ ਸੌ ਦੋ ਸੌ ਮੀਟਰ ਰਸਤਾ ਤੈਅ ਕਰਨ ਦੇ ਵਿੱਚ ਵੀ ਪੰਦਰਾਂ ਦਸ ਪੰਦਰਾਂ ਮਿੰਟ ਲੱਗ ਗਏ। ਹਾਂਜੀ, ਆਪਾਂ ਪਹੁੰਚ ਗਏ ਆਮੇਰ ਫੋਰਟ ਅਤੇ ਬਸ ਆਟੋ 'ਤੇ ਉਤਰ ਕੇ ਆਪਾਂ ਆਮੇਰ ਫੋਰਟ ਕੰਨੀ ਜਾਵਾਂਗੇ ਪੈਦਲ ਅਤੇ ਫਿਰ ਉਸ ਤੋਂ ਬਾਅਦ ਲਵਾਂਗੇ ਟਿਕਟ। ਪਹਿਲਾਂ ਆਪਾਂ ਨੂੰ ਚੜ੍ਹ ਕੇ ਉੱਪਰ ਪੌੜੀਆਂ ਜਾਣਾ ਪੈਣਾ, ਪੌੜੀਆਂ ਚੜ੍ਹ ਕੇ ਫਿਰ ਉੱਥੋਂ ਟਿਕਟ ਲੈਣੀ ਪੈਣੀ ਆ। ਟਿਕਟ ਲੈ ਕੇ ਫਿਰ ਆਪਾਂ ਅੰਦਰ ਐਂਟਰ ਕਰਾਂਗੇ, ਠੀਕ ਹੈ ਜੀ।
ਲੋ ਜੀ, ਆਪਾਂ ਪਹੁੰਚ ਗਏ ਇੱਥੇ ਤੇ ਕਹਿੰਦੇ ਇਹਦੇ 'ਚ ਮਗਰਮੱਛ ਨੇ ਪਾਣੀ 'ਚ, ਉੱਪਰ ਤਾਂ ਕੋਈ ਹੈ ਨਹੀਂ। ਆ ਚਲੇ ਬਾਈ, ਆ ਜਾ ਰਿਹਾ ਆਟੋ, ਇੱਕ ਬੰਦਾ ਆਪਣਾ ਵਿੱਚ ਬੈਠਾ। ਆ ਦੇਖੋ ਮਗਰਮੱਛ, ਗੰਦ ਦੇਖੋ ਕਿੰਨਾ ਬਾਹਰ ਕੇ ਲੋਕਾਂ ਨੇ ਉਰੇ। ਮਗਰਮੱਛ ਤਾਂ ਕੋਈ ਦਿਖ ਨਹੀਂ ਰਿਹਾ ਇਹ 'ਚ।
ਰਸਤੇ 'ਚ ਲੱਗੀਆਂ ਹੋਈਆਂ ਸੀ ਦੁਕਾਨਾਂ ਛੋਟੀਆਂ ਛੋਟੀਆਂ, ਜਿਵੇਂ ਐਨਕਾਂ ਦੀਆਂ ਅਤੇ ਜਿਹੜੀ ਰਾਜਸਥਾਨੀ ਪਗੜੀਆਂ ਹੁੰਦੀਆਂ ਨੇ ਅਤੇ ਕੁਝ ਖਾਣ ਪੀਣ ਦੀਆਂ ਸੀ ਨਾ। ਐਨਕਾਂ ਦੀਆਂ ਬਹੁਤ ਜ਼ਿਆਦਾ ਸੀਆਂ। ਨਾਲ ਦੇ ਮੁੰਡੇ ਨੇ, ਯਾਰ ਦੋਸਤ ਨੇ ਲਿੱਤੀ ਐਨਕ ਅਤੇ ਮੈਂ ਵੀ ਲਿੱਤੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ, ਬਾਕੀ ਸਾਰਿਆਂ ਕੋਲ ਐਨਕ ਸੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਤੁਰ ਪਏ ਆਮੇਰ ਫੋਰਟ ਕੰਨੀ ਨੂੰ।
ਹਾਂਜੀ, ਜੇ ਤੁਸੀਂ ਗਾਈਡ ਹਾਇਰ ਕਰਨਾ ਚਾਹੁੰਦੇ ਹੋ ਤਾਂ ਇੱਥੇ ਫੀਸ ਲਿਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਅੰਦਰ, ਠੀਕ ਹੈ। ਤੁਸੀਂ ਆਹ ਦੇਖ ਸਕਦੇ ਹੋ ਭੀੜ ਕਿੰਨੀ ਹੈ ਉਰੇ। ਹਾਂ, ਕਬੂਤਰ ਦੇਖੋ ਕਿੰਨੇ ਨੇ ਜੈਪੁਰ ਦੇ ਵਿੱਚ ਨਾ, ਰਾਜਸਥਾਨ 'ਚ ਕਬੂਤਰ ਬਹੁਤ ਨੇ। ਅਤੇ ਆਹ ਦੇਖੋ, ਆਪਾਂ ਹੁਣ ਚੱਲੇ ਹਾਂ ਜੀ ਅੰਦਰ। ਦੁਕਾਨਾਂ ਮਤਲਬ ਵੀ ਇੱਥੇ ਤੁਹਾਨੂੰ ਸਿਰੇ ਤੱਕ ਮਿਲ ਹੀ ਜਾਣਗੀਆਂ, ਚਸ਼ਮਿਆਂ ਦੀਆਂ ਹੈ ਨਾ, ਖਾਣ ਪੀਣ ਵਾਲੀਆਂ ਅਤੇ ਸੈਲਫੀ ਸਟਿੱਕ ਵਗੈਰਾ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਉਰੇ ਮਿਲ ਹੀ ਜਾਣਗੀਆਂ। ਜੇ ਤੁਸੀਂ ਸੈਲਫੀ ਸਟਿੱਕ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਉਰੇ ਮਿਲ ਜਾਏਗੀ, ਜਾਂ ਚਸ਼ਮੇ ਮਿਲ ਜਾਣਗੇ, ਟੋਪੀਆਂ ਮਿਲ ਜਾਣਗੀਆਂ ਪਾਉਣ ਵਾਲੀਆਂ। ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ। ਆਪਾਂ ਜਾਣਾ ਜੀ ਉੱਪਰ, ਉਹ ਦੇਖੋ ਉੱਥੇ ਜਾਣਾ ਆ ਅਤੇ ਉੱਥੇ ਹੀ ਆਪਾਂ ਨੂੰ ਟਿਕਟ ਮਿਲੇਗੀ।
ਲਓ ਜੀ, ਹੁਣ ਆਪਾਂ ਜਾਵਾਂਗੇ ਉੱਪਰ ਤੇ ਉੱਪਰ ਜਾ ਕੇ ਕਰਾਂਗੇ video ਸ਼ੂਟ। ਠੀਕ ਹੈ ਜੀ, ਪਹਿਲਾਂ ਜਾਵਾਂਗੇ ਟਿਕਟ ਲੈਣ, ਟਿਕਟ ਲੈ ਕੇ ਤੇ ਫਿਰ ਅੱਗੇ ਦੀ ਕਰਦੇ ਹਾਂ ਕਾਰਵਾਈ।
ਹਾਂਜੀ, ਆਹ ਦੇਖ ਰਹੇ ਹੋ ਤੁਸੀਂ ਆਮੇਰ ਫੋਰਟ ਦਾ ਗੇਟ, ਮੇਨ ਗੇਟ ਹੈ, ਠੀਕ ਹੈ ਜੀ। ਇੱਥੇ ਆਪਾਂ ਹੁਣ ਕਰਨ ਜਾ ਰਹੇ ਹਾਂ ਐਂਟਰੀ। ਲੋ ਜੀ, ਆਪਾਂ ਆ ਗਏ ਹਾਂ ਆਮੇਰ ਫੋਰਟ ਦੇ ਅੰਦਰ। ਤੁਸੀਂ ਦੇਖ ਸਕਦੇ ਹੋ ਦੂਰੋਂ ਬਹੁਤ, ਨੀਚੇ ਤੋਂ ਜਿੰਨਾ ਸੋਹਣਾ ਲੱਗ ਰਿਹਾ ਸੀ, ਅੰਦਰ ਆ ਕੇ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਆ। ਅਤੇ ਹੁਣ ਆਪਾਂ ਜਾਵਾਂਗੇ ਟਿਕਟ ਕਾਊਂਟਰ ਕੋਲ ਅਤੇ ਲਵਾਂਗੇ ਟਿਕਟ, ਠੀਕ ਹੈ ਜੀ। ਫਿਰ ਨਾਲੇ ਆਪਾਂ ਵੀ ਦੇਖਾਂਗੇ ਸਾਰਾ ਕਿਲ੍ਹਾ ਅਤੇ ਤੁਹਾਨੂੰ ਵੀ ਦਿਖਾਵਾਂਗੇ। ਲੋ ਜੀ, ਆਪਾਂ ਆ ਗਏ ਹਾਂ ਟਿਕਟ ਕਾਊਂਟਰ ਕੋਲ। ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਹੋਇਆ ਟਿਕਟ ਖਿੜਕੀ। ਅਤੇ ਹੁਣ ਆਪਾਂ ਲਵਾਂਗੇ ਜੀ ਪਹਿਲਾਂ ਟਿਕਟ ਅਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਸਾਰਾ ਕਿਲ੍ਹਾ। ਟਿਕਟ ਲੈਣ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਆਹ ਸਾਹਮਣੇ ਦੇਖੋ ਜੂਸ ਬਾਰ ਲੱਗਿਆ ਹੋਇਆ ਅਤੇ ਇੱਧਰ ਪਹਾੜੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ, ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ ਜੀ, ਆਹ ਟਿਕਟ ਵਾਲੀ ਖਿੜਕੀ ਹੈ, ਇੱਥੋਂ ਟਿਕਟ ਮਿਲਦੀ ਹੈ ਅਤੇ ਆਪਣੇ ਨਾਲ ਦੇ ਲੈ ਰਹੇ ਨੇ ਟਿਕਟ। ਉਦੋਂ ਤੱਕ ਮੈਂ ਤੁਹਾਨੂੰ ਦਿਖਾ ਦਿੰਦਾ ਪਹਾੜੀਆਂ। ਰਾਜਸਥਾਨ ਸਾਰਾ ਮਤਲਬ ਵੀ ਪਹਾੜ ਨਾਲ ਹੀ ਘਿਰਿਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਨਜ਼ਾਰਾ ਪਹਾੜਾਂ ਦਾ। ਦੇਖੋ ਜੀ, ਪਹਾੜ ਕਿੰਨੇ ਸੋਹਣੇ ਨੇ। ਲੋ ਜੀ, ਆਪਣੀ ਟਿਕਟ ਹੋ ਗਈ ਆ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ 'ਚ ਹੈ। ਅਤੇ ਆਪਾਂ ਚੱਲੇ ਹਾਂ ਜੀ ਹੁਣ ਅੰਦਰ। ਅਤੇ ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਹੋ ਰੱਖੀ ਹੈ। ਅਤੇ ਇਹ ਹੈਗੀ ਜੀ ਟਿਕਟ ਚੈਕਿੰਗ ਕਾਊਂਟਰ, ਇੱਥੇ ਹੁੰਦੀ ਹੈ ਟਿਕਟ ਚੈੱਕ ਅਤੇ ਫਿਰ ਉਸ ਤੋਂ ਬਾਅਦ ਜਾਣ ਦਿੰਦੇ ਨੇ ਅੰਦਰ।
ਅਤੇ ਹੁਣ ਆਪਾਂ ਜਾ ਰਹੇ ਹਾਂ ਅੰਦਰ। ਟਿਕਟ ਆਪਣੀ ਹੋ ਗਈ ਚੈੱਕ। ਇੱਥੇ ਹੋ ਗਿਆ ਸੀ ਥੋੜ੍ਹਾ ਜਿਹਾ ਜੀ ਰੌਲਾ, ਕਿਉਂਕਿ ਜਿਹੜੇ ਮੂਹਰੇ ਜਾ ਰਹੇ ਸੀਗੇ ਉਹ ਹੈਗੇ ਸੀ ਚਾਰ ਪੰਜ ਜਣੇ ਇਕੱਠੇ, ਅਤੇ ਉਹ ਅਲੱਗ ਅਲੱਗ ਹੋ ਗਏ ਸੀਗੇ। ਉਸ 'ਤੇ ਕਰਕੇ ਆਪਣਾ ਆਪਾਂ ਨੂੰ ਅੰਦਰ ਜਾਣ ਥੋੜ੍ਹਾ ਟਾਈਮ ਲੱਗ ਗਿਆ। ਠੀਕ ਹੈ ਜੀ। ਅਤੇ ਦੇਖੋ ਆਪਾਂ ਆ ਗਏ ਅੰਦਰ, ਤੁਸੀਂ ਆਹ ਦੇਖ ਸਕਦੇ ਹੋ ਅੰਦਰ ਆਉਂਦੇ ਸਾਰ ਵਿਊ ਕੁਝ ਇੱਦਾਂ ਦਾ ਆ, ਬਹੁਤ ਸੋਹਣਾ ਵਿਊ ਆ। ਅਤੇ ਤੁਸੀਂ ਰਾਈਟ ਸਾਈਡ ਕਿੰਨੀ ਦੇਖ ਸਕਦੇ ਹੋ, ਰਾਈਟ ਸਾਈਡ ਤੋਂ ਹੈਗੀ ਆਪਣੀ ਐਂਟਰੀ। ਹਾਂਜੀ, ਜਿਹੜਾ ਸਾਹਮਣੇ ਦੇਖ ਰਹੇ ਹੋ ਜੀ, ਇਹ ਹੈਗਾ ਜਨਤਾ ਦਵਾਰ। ਇਹ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਦੱਸਣਯੋਗ ਹੈ ਇਹ ਆ ਵੀ ਕਹਿੰਦੇ ਵੀ ਉਰੇ ਰਾਜੇ ਮਹਾਰਾਜੇ ਬੈਠ ਕੇ ਲੋਕਾਂ ਦੀਆਂ ਮੁਸ਼ਕਿਲਾਂ ਸੁਣਦੇ ਹੁੰਦੇ ਸੀ ਅਤੇ ਉਹਨਾਂ ਦਾ ਹੱਲ ਕੱਢਦੇ ਹੁੰਦੇ ਸੀਗੇ। ਬਾਕੀ ਸੱਚ ਹੈ ਜਾਂ ਝੂਠ ਹੈ ਆਪਾਂ ਨੂੰ ਪਤਾ ਨਹੀਂ, ਜੋ ਸੁਣਿਆ ਉਹ ਤੁਹਾਨੂੰ ਦੱਸ ਦਿੱਤਾ। ਅਤੇ ਆਪਾਂ ਹੁਣ ਅੰਦਰ ਤਾਂ ਆ ਗਏ ਹਾਂ ਅਤੇ ਤੁਹਾਨੂੰ ਹੁਣ ਕਿਲ੍ਹੇ ਦਾ ਇਕੱਲਾ ਇਕੱਲਾ ਕੋਨਾ ਦਿਖਾਵਾਂਗੇ, ਅਤੇ video ਥੋੜ੍ਹੀ ਜਿਹੀ ਲੰਬੀ ਹੋ ਸਕਦੀ ਆ, ਪਰ ਐਂਡ ਤੱਕ ਜੁੜੇ ਰਹੋ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਕਿੰਨਾ ਸੋਹਣਾ ਵਿਊ ਦਿਖਦਾ। ਆਹ ਦੇਖੋ ਪਹਾੜੀਆਂ ਪਹਾੜੀਆਂ, ਉਹ ਦੇਖੋ ਕਿੰਨਾ ਸੋਹਣਾ ਵਿਊ ਦਿਖਦਾ, ਜੈਪੁਰ ਸਿਟੀ ਸਾਰੀ ਦਿਖ ਜਾਂਦੀ ਉਰੇ ਤੋਂ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਰਾਜੇ ਮਹਾਰਾਜਿਆਂ ਦਾ ਬਾਥਰੂਮ। ਠੀਕ ਹੈ ਜੀ। ਅਤੇ ਆਹ ਹੈਗਾ ਜੀ ਬਾਥਰੂਮ, ਤੁਸੀਂ ਦੇਖ ਸਕਦੇ ਹੋ। ਅਤੇ ਇੱਧਰ ਹੈਗੀ ਆ ਆਪਣਾ ਦੂਜਾ ਬਾਥਰੂਮ ਦਾ ਸਿਸਟਮ ਸਾਰਾ। ਆਹ ਦੇਖ ਸਕਦੇ ਹੋ ਤੁਸੀਂ ਰਾਜੇ ਮਹਾਰਾਜਿਆਂ ਦੇ ਬਾਥਰੂਮ ਇੱਦਾਂ ਦੇ ਹੁੰਦੇ ਸੀ। ਠੀਕ ਹੈ ਜੀ, ਦੇਖ ਲਿਆ ਹੁਣ ਤੇ ਹੁਣ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਸਾਰਾ ਕਿਲ੍ਹਾ ਦਿਖਾਵਾਂਗੇ ਆਪਾਂ। ਇੱਥੇ ਹੈਗਾ ਜੀ ਆਪਣਾ ਰਾਜੇ ਮਹਾਰਾਜਿਆਂ ਦਾ ਜਕੂਜ਼ੀ, ਜਿੱਦਾਂ ਦੇ ਅੱਜ ਕੱਲ੍ਹ ਆਟੋਮੈਟਿਕ ਜਕੂਜ਼ੀ ਆ ਗਏ, ਅਤੇ ਇੱਥੇ ਹੈਗਾ ਰਾਜੇ ਮਹਾਰਾਜਿਆਂ ਦਾ ਨਹਾਉਣ ਵਾਲਾ ਸਿਸਟਮ, ਅਤੇ ਆਪਾਂ ਜਕੂਜ਼ੀ ਕਹਿ ਸਕਦੇ ਹਾਂ ਉਸ ਟਾਈਮ ਦਾ। ਅਤੇ ਇੱਥੇ ਭੀੜ ਦੇਖੋ ਕਿੰਨੀ ਆ, ਲੋਕ ਉਹਨੂੰ ਖੂਹ ਦੱਸੀ ਜਾਂਦੇ ਸੀਗੇ, ਮਤਲਬ ਵੀ ਕਹੀ ਜਾਂਦੇ ਸੀ, ਕਹਿੰਦੇ ਖੂਹ ਹੈ ਖੂਹ ਹੈ। ਅਤੇ ਤੁਹਾਨੂੰ ਦਿਖਾਉਂਦਾ ਮੈਂ, ਭੀੜ ਦੇਖ ਲਓ ਕਿੰਨੀ ਹੈ। ਆ ਰਿਹਾ ਜੀ ਇੱਧਰਲੀ ਸਾਈਡ, ਅਤੇ ਇੱਥੇ ਲੋਕ video ਬਣਾ ਰਹੇ ਸੀਗੇ, ਰੀਲਾਂ ਵਗੈਰਾ। ਅਤੇ ਆਹ ਦੇਖੋ ਜੀ, ਇੱਥੇ ਭੀੜ ਹੀ ਲੱਗੀ ਪਈ ਆ, ਲੋਕ ਮਤਲਬ ਖੂਹ ਦੱਸੀ ਜਾਂਦੇ ਉਹਨੂੰ। ਐਕਚੁਅਲੀ ਖੂਹ ਨਹੀਂ ਸੀਗਾ ਉਹ, ਬੈਠ ਕੇ ਨਹਾਉਣ ਵਾਲਾ ਸਿਸਟਮ ਸੀ ਸਾਰਾ। ਜਿਵੇਂ ਨਹਾਉਂਦੇ ਹੁੰਦੇ ਸੀ ਨਾ, ਜਿਵੇਂ ਆਪਣੇ ਜਕੂਜ਼ੀ ਹੁੰਦਾ ਅੱਜ ਦੇ ਟਾਈਮ 'ਚ, ਅਤੇ ਉਸ ਟਾਈਮ ਦਾ ਜਕੂਜ਼ੀ ਹੈ ਰਾਜੇ ਮਹਾਰਾਜੇ ਦਾ ਨਹਾਉਣ ਵਾਲਾ ਬਾਥ ਟੱਬ ਕਹਿ ਸਕਦੇ ਹਾਂ ਆਪਾਂ ਇਸ ਨੂੰ। ਉਸ ਟਾਈਮ 'ਚ ਇੱਦਾਂ ਨਹਾਉਂਦੇ ਵਿੱਚ ਬੈਠ ਕੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਅਤੇ ਇਹ ਇੱਥੇ ਸਾਰੀਆਂ ਜਗ੍ਹਾ ਰੱਖੀਆਂ ਹੋਈਆਂ ਨੇ। ਇੱਥੇ ਇੱਥੇ ਦੀਵੇ ਵਗੈਰਾ ਰੱਖਣ ਵਾਸਤੇ ਬਹੁਤ ਉਹ ਬਣਾਈਆਂ ਹੋਈਆਂ ਨੇ ਇਹਨਾਂ ਨੇ, ਜਿਵੇਂ ਉਹ ਕਹਿੰਦੇ ਵੀ ਗਲੀਆਂ ਜਿਹੀਆਂ ਰੱਖੀਆਂ ਹੁੰਦੀਆਂ ਦੀਵੇ ਰੱਖਣ ਵਾਸਤੇ ਇਹਨਾਂ ਨੇ ਨਾ। ਆਹ ਦੇਖੋ ਇੱਧਰ ਵੀ ਸਾਈਡ 'ਤੇ ਦੀਵੇ ਰੱਖਣ ਵਾਸਤੇ ਬਹੁਤ ਜਗ੍ਹਾ ਬਣਾਈਆਂ ਹੋਈਆਂ ਸੀ, ਮਸ਼ਾਲਾਂ ਰੱਖਣ ਵਾਸਤੇ।
ਆਹ ਪੌੜੀਆਂ ਉੱਪਰ ਜਾ ਰਹੀਆਂ ਨੇ ਜੀ। ਮਤਲਬ ਵੀ ਭੂਲ ਭੁਲੱਈਆ ਵਰਗਾ ਸੀਗਾ ਸਾਰਾ ਕਿਲ੍ਹਾ, ਅਤੇ ਜਿੱਥੋਂ ਨਿਕਲਦੇ ਸੀ ਘੁੰਮ ਫਿਰਾ ਕੇ ਫਿਰ ਉੱਥੇ ਹੀ ਆਉਂਦੇ ਸੀ, ਜਿੱਧਰ ਵੜ ਜਾਂਦੇ ਸੀਗੇ ਘੁੰਮ ਫਿਰ ਕੇ ਦੁਬਾਰਾ ਫਿਰ ਉਸੇ ਜਗ੍ਹਾ 'ਤੇ ਪਹੁੰਚ ਜਾਂਦੇ ਸੀਗੇ। ਅਤੇ ਹੁਣ ਆਪਾਂ ਆ ਗਏ ਹਾਂ ਉੱਪਰ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਆਹ ਹੈਗਾ ਸ਼ੀਸ਼ ਮਹਿਲ। ਆਹ ਦੇਖੋ ਕਿੰਨਾ ਸੋਹਣਾ ਆ, ਮਤਲਬ ਵੀ ਉਸ ਟਾਈਮ ਦੇ ਵਿੱਚ ਤੁਸੀਂ ਸੋਚ ਕੇ ਦੇਖੋ ਕਿੰਨਾ ਸੋਹਣਾ ਹੋਏਗਾ। ਜੇ ਆਪਾਂ ਨੂੰ ਹੁਣ ਇੰਨਾ ਸੋਹਣਾ ਲੱਗ ਰਿਹਾ ਤਾਂ ਉਸ ਟਾਈਮ ਦੇ ਵਿੱਚ ਕਿੰਨਾ ਸੋਹਣਾ ਹੋਏਗਾ। ਫੋਰਨ ਤੋਂ ਵੀ ਆਉਂਦੇ ਲੋਕ ਜ਼ਿਆਦਾਤਰ ਸ਼ੀਸ਼ ਮਹਿਲ ਅਤੇ ਕਿਲ੍ਹੇ ਵਗੈਰਾ ਦੇਖਣ ਹੀ ਆਉਂਦੇ ਨੇ ਉਰੇ। ਆਹ ਦੇਖੋ ਜੀ ਕਿੰਨਾ ਸੋਹਣਾ ਡਿਜ਼ਾਇਨ ਬਣਾ ਰੱਖਿਆ। ਉਸ ਟਾਈਮ ਦੇ ਜ਼ਮਾਨੇ ਦੇ ਵਿੱਚ ਜਿੰਨੇ ਕਲਾਕਾਰ ਹੋਣਗੇ ਨਾ, ਮਤਲਬ ਵੀ ਜਿਹੜੇ ਬਣਾਉਂਦੇ ਸੀ ਇਹ ਕਲਾਕ੍ਰਿਤੀਆਂ, ਕਿੰਨੇ ਮਾਹਿਰ ਹੋਣਗੇ। ਹਾਂਜੀ, ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਹੀ ਆਪਣਾ ਸਾਰੀਆਂ ਫਿਲਮਾਂ ਸ਼ੂਟ ਹੁੰਦੀਆਂ ਨੇ ਅਕਬਰ ਦੇ ਟਾਈਮ ਦੀਆਂ। ਅਤੇ ਇਹ ਤੁਸੀਂ ਲੋਕੇਸ਼ਨ ਦੇਖੀ ਹੋਣੀ ਆ ਜੋਧਾ ਅਕਬਰ ਦੀ ਫਿਲਮ 'ਚ, ਜੋਧਾ ਅਕਬਰ ਅਤੇ ਹੋਰ ਮਤਲਬ ਵੀ ਉਸ ਟਾਈਮ ਦੀ ਜਿੰਨੇ ਵੀ ਮੂਵੀਜ਼ ਨੇ ਤਾਂ ਇੱਥੇ ਹੀ ਸ਼ੂਟ ਹੁੰਦੀਆਂ ਨੇ।
ਹਾਂਜੀ, ਹੁਣ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਰਾਣੀਆਂ ਦੇ ਕਮਰੇ, ਅਤੇ ਉਸ ਲਈ ਜਾਣਾ ਪੈਣਾ ਆਪਾਂ ਨੂੰ ਉਹ ਸਟੈਪ ਚੜ੍ਹ ਕੇ ਉੱਪਰ। ਠੀਕ ਹੈ ਜੀ, ਦੇਖੋ ਸਟੈਪ ਕਿੱਦਾਂ ਕਿੱਦਾਂ ਨੇ, ਆਪਣੇ ਤਾਂ ਨੋਰਮਲ ਸਟੈਪ ਹੁੰਦੇ ਨੇ, ਬਟ ਉਰੇ ਸਟੈਪ ਬਹੁਤ ਵੱਡੇ ਵੱਡੇ ਸੀਗੇ ਅਤੇ ਚੜ੍ਹਨਾ ਵੀ ਬਹੁਤ ਮੁਸ਼ਕਿਲ ਲੱਗ ਰਿਹਾ ਸੀ। ਤੁਸੀਂ ਆਹ ਦੇਖ ਸਕਦੇ ਇੱਧਰ ਬਣੇ ਹੋਏ ਨੇ ਸਾਰੇ ਰਾਣੀਆਂ ਦੇ ਕਮਰੇ, ਅਤੇ ਹੁਣ ਆਪਾਂ ਜਾਵਾਂਗੇ ਅੰਦਰ ਅਤੇ ਤੁਹਾਨੂੰ ਰਾਣੀ ਦਾ ਕਮਰਾ ਦਿਖਾਉਂਦਾ ਮੈਂ। ਆਹ ਦੇਖੋ, ਫੋਰਨਰਸ ਵੀ ਉਰੇ ਸਪੈਸ਼ਲੀ ਕਿਲ੍ਹੇ ਦੇਖਣ ਹੀ ਆਉਂਦੇ ਨੇ। ਇਹ ਹੈਗਾ ਜੀ ਰਾਣੀਆਂ ਦੇ ਕਮਰੇ। ਆਹ ਦੇਖੋ, ਇਹ ਇੱਦਾਂ ਦੇ ਹੁੰਦੇ ਸੀ ਰਾਣੀਆਂ ਦੇ ਕਮਰੇ। ਅਤੇ ਆਹ ਦੇਖੋ ਉੱਪਰ ਡਿਜ਼ਾਇਨ ਕਿੰਨਾ ਸੋਹਣਾ ਬਣਾ ਰੱਖਿਆ। ਹਾਂਜੀ, ਇੱਧਰ ਸੀਗਾ ਆਪਣਾ, ਇੱਥੇ ਰਾਣੀਆਂ ਵਗੈਰਾ ਬਹਿ ਜਾਂਦੀਆਂ ਸੀਗੀਆਂ, ਮਤਲਬ ਵੀ ਜਿਵੇਂ ਹੁਣ ਧੁੱਪ ਵਗੈਰਾ ਸੇਕਣੀ ਹੁੰਦੀ ਸੀ ਅਤੇ ਉਸ ਟਾਈਮ ਦੇ ਵਿੱਚ ਬਾਹਰ ਦਾ ਨਜ਼ਾਰਾ ਹੁੰਦਾ ਸੀ ਨਾ ਦੇਖਣ ਨੂੰ, ਕਿਉਂਕਿ ਉਸ ਟਾਈਮ ਦੇ ਵਿੱਚ ਰਾਣੀਆਂ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਹੁੰਦਾ ਸੀ। ਇਹ ਚੀਜ਼ਾਂ ਤਾਂ ਕਰਕੇ ਬਣਾਈਆਂ ਹੋਈਆਂ ਨੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਨਾ ਸਾਰਾ ਮਸ਼ਾਲਾਂ ਵਗੈਰਾ ਰੱਖੀ ਜਾਂਦੀ ਸੀ, ਦੀਵੇ ਵਗੈਰਾ ਬਾਲ ਕੇ ਰੋਸ਼ਨੀ, ਰਾਤ ਨੂੰ ਰੋਸ਼ਨੀ ਵਾਸਤੇ। ਇਹ ਤੁਸੀਂ ਹੁਣ ਦੇਖ ਲਿਆ, ਸਾਰੇ ਰਾਣੀਆਂ ਦੇ ਮਤਲਬ ਵੀ ਮੋਸਟਲੀ ਕਮਰੇ ਇੱਦਾਂ ਦੇ ਹੀ ਨੇ ਅਤੇ ਲਾਈਨ ਵਾਈਜ਼ ਬਣੇ ਹੋਏ ਨੇ ਸਾਰੇ ਕਮਰੇ। ਅਤੇ ਹੁਣ ਆਪਾਂ ਜਾਂਦੇ ਹਾਂ ਕੋਈ ਹੋਰ ਜਗ੍ਹਾ ਐਕਸਪਲੋਰ ਕਰਦੇ ਹਾਂ ਅੰਦਰ ਜਾ ਕੇ। ਲਓ ਜੀ, ਹੁਣ ਆਪਾਂ ਚੱਲੇ ਹਾਂ ਐਗਜ਼ਿਟ ਵੱਲ ਨੂੰ। ਇਸ ਜਿਹੜੇ ਸਾਰੇ ਕਮਰੇ ਨੇ ਇਹ ਹੈਗੇ ਨੇ ਰਾਣੀਆਂ ਦੇ ਉਸ ਟਾਈਮ 'ਚ, ਮਤਲਬ ਉਸ ਟਾਈਮ 'ਚ ਜਿੰਨੀਆਂ ਰਾਣੀਆਂ ਸੀ ਨਾ, ਉਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਕਮਰੇ ਹੁੰਦੇ ਸੀ। ਅਤੇ ਆਹ ਇਸ ਟਾਈਮ ਆਪਾਂ ਜਿੱਥੇ ਘੁੰਮ ਰਹੇ ਹਾਂ, ਠੀਕ ਹੈ, ਇਹ ਸਾਰੇ ਰਾਣੀਆਂ ਦੇ ਕਮਰੇ ਨੇ। ਅਤੇ ਤੁਸੀਂ ਲੋਕਾਂ ਦੇ ਹਾਲਾਤ ਦੇਖ ਲਓ, ਮਤਲਬ ਵੀ ਇੰਨੀ ਵਧੀਆ ਜਗ੍ਹਾ ਦੇ ਨਾ ਉੱਤੇ ਆ ਕੇ ਕੰਧਾਂ ਉੱਤੇ ਨਾਮ ਲਿਖ ਲਿਖ ਕੇ ਜਗ੍ਹਾ ਦੀ ਜੰਮੀ ਤਾਂ ਮਤਲਬ ਵੀ ਲੁੱਕ ਵਿਗਾੜ ਦਿੰਦੇ ਨੇ, ਹੈ ਨਾ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਐਗਜ਼ਿਟ ਵੱਲ ਨੂੰ। ਅਤੇ ਇੱਥੇ ਵੀ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰੇ ਉਸ ਟਾਈਮ 'ਚ ਰਾਣੀਆਂ ਦੇ ਕਮਰੇ ਹੁੰਦੇ ਸੀਗੇ। ਅਤੇ ਹੁਣ ਆਪਾਂ ਚੱਲੇ ਹਾਂ ਜੀ ਐਗਜ਼ਿਟ ਵੱਲ ਨੂੰ। ਇਹ ਛੋਟੀ ਜਿਹੀ ਸੁਰੰਗ ਜਾਂਦੀ ਜੀ ਐਗਜ਼ਿਟ ਵੱਲ ਨੂੰ। ਹਾਂਜੀ, ਚਾਹ ਪਾਣੀ ਪੀਣ ਵਾਸਤੇ ਇੱਕ ਇੱਥੇ ਕੈਫੇ ਵੀ ਹੈਗਾ, ਜਿਹੜਾ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ। ਅਤੇ ਆਹ ਹੈਗੀ ਹੈ ਜੀ ਐਗਜ਼ਿਟ।
ਅਤੇ ਹੁਣ ਆਪਾਂ ਕਰਨ ਲੱਗੇ ਜੀ ਐਗਜ਼ਿਟ। ਇੱਥੇ ਦੁਕਾਨਾਂ ਵੀ ਆਉਂਦੀਆਂ ਨੇ ਜੀ, ਜਿੱਥੇ ਤੁਸੀਂ ਆਪਣਾ ਕਰਾਫਟ ਦਾ ਸਮਾਨ ਵੀ ਖਰੀਦ ਸਕਦੇ ਹੋ, ਦੁਕਾਨ, ਕਿਤਾਬਾਂ ਹੈ ਨਾ, ਬੁੱਕਸ ਵਗੈਰਾ, ਅਤੇ ਹੋਰ ਕਾਫੀ ਦੁਕਾਨਾਂ ਨੇ ਉਰੇ ਕੱਪੜੇ ਦੀਆਂ, ਜੁੱਤੀ ਦੀਆਂ, ਜੋ ਮਤਲਬ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨਾਂ ਦੀਆਂ ਹੈ ਨਾ। ਜੇ ਤੁਸੀਂ ਕੁਛ ਖਰੀਦਣਾ ਚਾਹੁੰਦੇ ਹੋ ਤਾਂ ਇੱਥੋਂ ਖਰੀਦ ਸਕਦੇ ਹੋ। ਅਤੇ ਆਹ ਹੈਗਾ ਜੀ ਐਗਜ਼ਿਟ। ਅਤੇ ਉਸ ਤੋਂ ਬਾਅਦ ਹੁਣ ਐਗਜ਼ਿਟ 'ਤੇ ਜਾਂਦੇ ਜਾਂਦੇ ਇੱਕ ਆਉਂਦੀ ਹੈ ਸੁਰੰਗ, ਅਤੇ ਤੁਹਾਨੂੰ ਉਹ ਸੁਰੰਗ ਵੀ ਦਿਖਾਉਂਦੇ ਹਾਂ। ਆਹ ਜਿਹੜਾ ਤੁਸੀਂ ਦੇਖ ਰਹੇ ਇਹ ਸੰਦੂਕ ਹੈ, ਜਿਹਦੇ ਵਿੱਚ ਰਾਣੀਆਂ ਆਪਣੇ ਗਹਿਣੇ, ਸੋਨਾ ਵਗੈਰਾ ਸਾਰਾ ਕੁਛ, ਮਤਲਬ ਵੀ ਆਪਣਾ ਜੁਐਲਰੀ ਵਗੈਰਾ ਸਾਰਾ ਕੁਛ ਇਹਨਾਂ ਬਕਸਿਆਂ ਦੇ ਵਿੱਚ ਰੱਖਿਆ ਜਾਂਦਾ ਸੀ। ਅਤੇ ਹੁਣ ਅੱਜ ਕੱਲ੍ਹ ਇਹ ਬਕਸੇ ਐਗਜ਼ਿਟ 'ਤੇ ਪ੍ਰਦਰਸ਼ਨੀ ਵਾਸਤੇ ਰੱਖੇ ਹੋਏ ਨੇ, ਅਤੇ ਤੁਸੀਂ ਜਦੋਂ ਵੀ ਜਾਓਗੇ, ਐਗਜ਼ਿਟ ਕਰੋਗੇ ਤਾਂ ਤੁਹਾਨੂੰ ਇਹ ਉੱਥੇ ਦੇਖਣ ਨੂੰ ਮਿਲ ਜੇਗਾ। ਆਹ ਰਹੀ ਜੀ ਉਹ ਸੁਰੰਗ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਹਾਨੂੰ ਐਗਜ਼ਿਟ 'ਤੇ ਜਾਂਦੇ ਹੋਏ ਸੁਰੰਗ ਦਿਖਾਵਾਂਗੇ। ਅਤੇ ਹੁਣ ਮੈਂ ਤੁਹਾਨੂੰ ਲੈ ਚੱਲਦਾ ਸੁਰੰਗ ਦੇ ਅੰਦਰ, ਤੁਸੀਂ ਦੇਖਿਓ, ਠੀਕ ਹੈ, ਸਾਰੀ ਸੁਰੰਗ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸੁਰੰਗ ਅੰਦਰੋਂ ਇੱਦਾਂ ਦੀ ਹੈ। ਇਸਦੇ ਬਾਹਰ ਨਿਕਲਣ ਵਾਲੇ ਕਈ ਰਸਤੇ ਬੰਦ ਕੀਤੇ ਹੋਏ ਨੇ, ਅਤੇ ਟਾਈਮ ਵੀ ਆਪਣੇ ਕੋਲ ਜ਼ਿਆਦਾ ਨਹੀਂ ਸੀਗਾ, ਪੰਜ ਦਸ ਮਿੰਟ ਹੀ ਸੀਗੇ, ਕਿਉਂਕਿ ਇਹ ਜਿਹੜੀ ਸੁਰੰਗ ਹੈ ਬੰਦ ਹੋਣ ਵਾਲੀ ਸੀ। ਸ਼ਾਮ ਨੂੰ ਚਾਰ ਪੰਜ ਵਜੇ, ਮਤਲਬ ਵੀ ਕਰੀਬ ਚਾਰ ਵਜੇ ਸੁਰੰਗ ਬੰਦ ਹੋ ਜਾਂਦੀ ਹੈ ਜੀ। ਅਤੇ ਆਪਣੇ ਕੋਲ ਹੈਗੇ ਸਿਰਫ ਪੰਜ ਮਿੰਟ। ਪੰਜ ਮਿੰਟ ਦੇ ਵਿੱਚ ਵਿੱਚ ਆਪਾਂ ਨੇ ਸਾਰੀ ਸੁਰੰਗ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ, ਬਟ ਨਹੀਂ ਕੀਤੀ ਗਈ। ਜਿੰਨਾ ਕੁ ਹੋਇਆ ਆਪਾਂ ਐਕਸਪਲੋਰ ਕਰ ਲਈ ਹੈ। ਅਤੇ ਬਾਕੀ ਇਹਦੇ ਵਿੱਚ ਰੋਸ਼ਨੀ ਅਤੇ ਹਵਾ ਦਾ ਪੂਰਾ ਸਿਸਟਮ ਸੀਗਾ। ਇਹ ਸੁਰੰਗ ਰਾਜੇ ਜਦੋਂ ਮਤਲਬ ਵੀ ਲੜਾਈ ਜੰਗ ਵਗੈਰਾ ਹੁੰਦੀ ਸੀਗੀ, ਜਿੰਨੇ ਬੱਚੇ ਹੁੰਦੇ ਸੀ, ਲੇਡੀਜ਼ ਹੁੰਦੀ ਸੀ, ਔਰਤਾਂ ਨੂੰ ਇਸ ਸੁਰੰਗ ਦੇ ਰਾਹੀਂ ਨਾ ਉੱਪਰ ਜਿਹੜਾ ਜੈਗੜ੍ਹ ਕਿਲ੍ਹਾ ਆ ਉੱਥੇ ਰਾਜ ਬੱਚਿਆਂ ਨੂੰ, ਰਾਣੀਆਂ ਨੂੰ ਉੱਥੇ ਭੇਜ ਦਿੱਤਾ ਜਾਂਦਾ ਸੀਗਾ। ਅਤੇ ਜਿੰਨੇ ਸੈਨਿਕ ਹੁੰਦੇ ਸੀਗੇ ਹੈ ਨਾ, ਉਹ ਆਪਣਾ ਆਉਣ ਜਾਣ ਵਾਲਾ ਇਹਦੇ ਸੁਰੰਗ ਦੇ ਰਾਹੀਂ ਹੀ ਹੁੰਦਾ ਸੀਗਾ। ਤੁਸੀਂ ਜਾਣਦੇ ਹੋਵੋਗੇ ਮੀਨਾ ਬਾਜ਼ਾਰ ਹੈ ਨਾ, ਵੀ ਉਸ ਟਾਈਮ ਦੇ ਵਿੱਚ ਵੀ ਚੱਲਦੇ ਹੁੰਦੇ ਸੀਗੇ ਦੇਹ ਵਪਾਰ ਦੇ ਕੰਮ ਹੈ ਨਾ, ਅਤੇ ਉਹ ਵੀ ਇਹਨਾਂ ਸੁਰੰਗਾਂ ਦੇ ਰਾਹੀਂ ਹੀ, ਅਤੇ ਜਿੱਥੇ ਆਪਣਾ ਐਗਜ਼ਿਟ ਪੁਆਇੰਟ ਹੈ ਇੱਥੇ ਮੀਨਾ ਬਾਜ਼ਾਰ ਲੱਗਦਾ ਹੁੰਦਾ ਸੀਗਾ। ਅਤੇ ਠੀਕ ਹੈ ਜੀ, ਹੁਣ ਆਪਾਂ ਆ ਗਏ ਹਾਂ ਜੀ ਸੁਰੰਗ ਤੋਂ ਬਾਹਰ। ਅਤੇ ਜਿਹੜੇ ਆ ਤੁਸੀਂ ਆਹ ਦੇਖ ਰਹੇ ਹੋ ਕੜਾਹੀਆਂ, ਮਤਲਬ ਵੀ ਕੜਾਹੇ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ ਵੱਡੇ, ਇਹਦੇ ਵਿੱਚ ਬਣਦਾ ਸੀਗਾ ਜੀ ਖ ਰੋਟੀ ਪਾਣੀ। ਜਿੰਨੇ ਸੈਨਾ ਸੀ ਨਾ, ਸੈਨਿ ਸੈਨਿਕ ਹੁੰਦੇ ਸੀ, ਸਾਰਿਆਂ ਦਾ ਰੋਟੀ ਪਾਣੀ ਇਹਨਾਂ ਵਿੱਚ ਹੀ ਬਣਦਾ ਹੁੰਦਾ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਾਈਜ਼ ਕਿੱਡਾ ਵੱਡਾ ਆ। ਅਤੇ ਉਸ ਤੋਂ ਅੱਗੇ ਆ ਕੇ ਜੀ ਇਹ ਇੱਥੇ ਚੱਲਦਾ ਹੈ ਕਠਪੁਤਲੀਆਂ ਦੀ ਆਹ ਚੱਲਦਾ ਹੈ ਪ੍ਰਦਰਸ਼ਨ, ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਚੱਲਦਾ ਆ। ਉਸ ਤੋਂ ਬਾਅਦ ਹੀ ਹੁਣ ਆਪਾਂ ਚੱਲਦੇ ਹਾਂ ਅੱਗੇ। ਹਾਂਜੀ, ਆਹ ਦੇਖੋ ਦਰਵਾਜ਼ੇ ਕਿੱਡੇ ਕਿੱਡੇ ਨੇ, ਅਤੇ ਬਹੁਤ ਪੁਰਾਣੇ ਨੇ ਦਰਵਾਜ਼ੇ। ਅਤੇ ਆਹ ਆ ਗਈ ਆਪਣੀ ਐਗਜ਼ਿਟ, ਠੀਕ ਹੈ ਜੀ। ਇੱਥੇ ਸਾਰਾ ਹੈਗਾ ਸੀ ਮੀਨਾ ਬਾਜ਼ਾਰ। ਓਕੇ ਜੀ, ਅਤੇ ਹੁਣ ਆਪਾਂ ਚੱਲੇ ਹਾਂ ਪ੍ਰੋਪਰਲੀ, ਹੁਣ ਮਤਲਬ ਵੀ ਐਗਜ਼ਿਟ ਹੋ ਗਿਆ ਵਾ।
ਹੁਣ ਆਪਾਂ ਦੁਬਾਰਾ ਵਾਪਸ ਨਹੀਂ ਜਾ ਸਕਦੇ, ਪਿੱਛੇ ਤੋਂ ਵਾਪਸ ਮੁੜ ਸਕਦੇ ਸੀ ਬਟ ਹੁਣ ਵਾਪਸ ਨਹੀਂ ਮੁੜ ਸਕਦੇ। ਅਤੇ ਇੱਥੋਂ ਦੁਕਾਨਾਂ ਦੇਖ ਸਕਦੇ ਹੋ, ਇੱਥੋਂ ਦੁਕਾਨਾਂ ਵੀ ਸ਼ੁਰੂ ਹੋ ਜਾਂਦੀਆਂ ਨੇ ਛੋਟੀਆਂ ਛੋਟੀਆਂ। ਤੁਸੀਂ ਆਹ ਦੇਖ ਸਕਦੇ ਹੋ ਇੱਧਰ ਛੋਟੇ ਛੋਟੇ ਖਿਡੌਣੇ ਹੈ ਨਾ, ਲੱਕੜ ਦੇ ਬਹੁਤ ਸਾਰੀਆਂ ਆਈਟਮਾਂ। ਅਤੇ ਇੱਧਰ ਅੱਗੇ ਆਪਣਾ ਮੈਗਨੇਟ ਵਾਲਾ ਲੋਹੇ ਦਾ, ਅਤੇ ਬਹੁਤ ਆਈਟਮਾਂ ਨੇ ਉਰੇ। ਤੁਸੀਂ ਮਤਲਬ ਜਿੰਨੀਆਂ ਚੀਜ਼ਾਂ ਦੇਖੋਗੇ ਸਾਰੀਆਂ ਤੁਹਾਨੂੰ ਸੋਹਣੀਆਂ ਲੱਗਣਗੀਆਂ ਅਤੇ ਖਰੀਦਣ ਦਾ ਦਿਲ ਵੀ ਕਰੇਗਾ। ਬਟ ਮੇਰੀ ਰਾਏ ਤੁਹਾਨੂੰ ਇਹੀ ਹੈ ਵੀ ਸੋਚ ਸਮਝ ਕੇ ਆਪਣਾ ਉਰੇ ਚੀਜ਼ ਖਰੀਦਿਓ, ਜੇ ਤੁਹਾਨੂੰ ਚੀਜ਼ ਕੋਈ ਵਧੀਆ ਲੱਗਦੀ ਹੈ ਤਾਂ ਤੁਸੀਂ ਖਰੀਦ ਸਕਦੇ ਹੋ। ਅਤੇ ਇੱਥੇ ਬਜਟ ਮਤਲਬ ਵੀ ਪ੍ਰਾਈਜ਼ ਬਹੁਤ ਘੱਟ ਹੈ, ਜਿੱਦਾਂ ਤੁਸੀਂ ਆਪਣੇ ਸਟੇਟ ਦੇ ਨਾਲ ਕੰਪੇਅਰ ਕਰੋਗੇ ਨਾ ਪ੍ਰਾਈਜ਼, ਤਾਂ ਇੱਥੇ ਬਹੁਤ ਮਤਲਬ ਵੀ ਘੱਟ ਹੈ ਪ੍ਰਾਈਜ਼, ਕਿਉਂਕਿ ਜਿੰਨੀਆਂ ਰਾਜਸਥਾਨੀ ਆਈਟਮਾਂ ਨੇ ਨਾ ਇੱਥੋਂ ਹੀ ਐਕਸਪੋਰਟ ਹੋ ਕੇ ਬਾਕੀ ਸਟੇਟਾਂ ਦੇ ਵਿੱਚ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਫਿਰ ਮਹਿੰਗੀਆਂ ਹੋ ਜਾਂਦੀਆਂ ਨੇ। ਜਿਵੇਂ ਕਿ ਆਹ ਬੈਗ ਜੇ ਲਾ ਲਓ ਹੈ ਨਾ, ਬੈਗ ਜੇ ਸੌ ਰੁਪਏ ਦਾ ਮਿਲਦਾ ਉਰੇ, ਅਤੇ ਆਪਣੇ ਉਰੇ ਕਿਸੇ ਹੋਰ ਸਟੇਟ 'ਚ ਚੱਲ ਜਾਂਦਾ ਆ ਤਾਂ ਉੱਥੇ ਦੋ ਸੌ ਢਾਈ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ। ਅਤੇ ਇੱਥੇ ਤੁਸੀਂ ਸੌ ਰੁਪਏ ਪੰਜਾਹ ਰੁਪਏ ਤੋਂ ਸਟਾਰਟਿੰਗ ਹੈ ਅਤੇ ਵਧੀਆ ਆਈਟਮ ਖਰੀਦ ਸਕਦੇ ਹੋ। ਅਤੇ ਲੱਕੜੀਆਂ ਵਾਲੇ ਜਿਹੜੇ ਖਿਡੌਣੇ ਹੁੰਦੇ ਨੇ ਹੈ ਨਾ, ਹਾਥੀ ਘੋੜੇ, ਉਹ ਵੀ ਉਰੇ ਪੰਜਾਹ ਰੁਪਏ ਜੋ ਸੈੱਟ ਪੂਰਾ ਤਿੰਨ ਜਿਹੜਾ ਤਿੰਨ ਦਾ ਸੈੱਟ ਹੁੰਦਾ ਪੰਜਾਹ ਰੁਪਏ ਦਾ ਮਿਲ ਜਾਂਦਾ ਆ। ਜੇ ਤੁਸੀਂ ਆਪਣੀ ਸਟੇਟ ਨਾਲ ਕੰਪੈਰੀਜ਼ਨ ਕਰੋ ਤਾਂ ਬਹੁਤ ਫਰਕ ਹੈ, ਕਿੱਥੇ ਪੰਜਾਹ ਰੁਪਏ ਅਤੇ ਕਿੱਥੇ ਡੇਢ ਸੌ ਰੁਪਏ, ਦੋ ਸੌ ਰੁਪਏ ਹੈ ਨਾ। ਜੇ ਇਹੀ ਆਈਟਮਾਂ ਤੁਸੀਂ ਕਿਸੇ ਆਰਟ ਗੈਲਰੀ ਵਿੱਚ ਜਾ ਕੇ ਦੇਖੋਗੇ ਜਾਂ ਗਿਫਟ ਸ਼ੋਪ 'ਤੇ ਜਾ ਕੇ ਖਰੀਦੋਗੇ ਤਾਂ ਤੁਹਾਨੂੰ ਦੋ ਸੌ ਢਾਈ ਸੌ ਇੰਨੀ ਜਾਂ ਫਿਰ ਪੰਜ ਸੌ ਤੱਕ ਵੀ ਉਹਦੇ ਦੇਣੇ ਪੈ ਸਕਦੇ ਨੇ। ਮੈਂ ਤਾਂ ਇਹੀ ਸੁਜੈਸਟ ਕਰੂੰਗਾ ਵੀ ਤੁਸੀਂ ਆਈਟਮਾਂ ਜਿਹੜੀਆਂ ਤੁਹਾਡੇ ਉੱਥੇ ਸਟੇਟ ਦੇ ਵਿੱਚ ਮਹਿੰਗੀਆਂ ਮਿਲਦੀਆਂ ਨੇ, ਜੇ ਤੁਸੀਂ ਉਰੇ ਘੁੰਮਣ ਆਏ ਹੋ ਤਾਂ ਇੱਥੋਂ ਬਾਏ ਕਰ ਸਕਦੇ ਹੋ।
ਓਕੇ ਗਾਇਸ, ਦਿਖਾਤਾ ਤੁਹਾਨੂੰ ਆਮੇਰ ਫੋਰਟ ਤੇ ਅੱਜ ਦੇ ਵਲੌਗ ਆਪਾਂ ਕਰਦੇ ਇੱਥੇ ਹੀ ਖਤਮ ਤੇ ਹੁਣ ਜਾ ਰਹੇ ਹਾਂ ਆਪਾਂ ਖਾਟੂ ਸ਼ਾਮ ਤੇ ਅਗਲਾ ਵਲੌਗ ਤੁਹਾਨੂੰ ਖਾਟੂ ਸ਼ਾਮ ਦਾ ਦਿਖਾਵਾਂਗੇ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ ਜਾ ਕੇ, ਤਾਂ ਕਿ ਤੁਹਾਨੂੰ ਹਰ ਇੱਕ ਹਰ ਵਲੌਗ ਦੀ ਅਪਡੇਟ ਮਿਲਦੀ ਰਹੇ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਨੈਕਸਟ video 'ਚ।